Punjab ਦੇ ਨੌਜਵਾਨ ਅਕਸਰ ਹੀ ਆਪਣੇ ਰੋਜ਼ਗਾਰ ਨੂੰ ਵਧਾਉਣ ਦੇ ਲਈ ਕੋਈ ਨਾ ਕੋਈ ਉਪਰਾਲਾ ਕਰਦੇ ਹਨ, ਚਾਹੇ ਮਿਹਨਤ ਮਜ਼ਦੂਰੀ ਦਾ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦਾ ਉਪਰਾਲਾ ਹੋਵੇ, ਆਪਣੇ ਰੋਜ਼ਗਾਰ ਨੂੰ ਵਧਾਉਣ ਦੇ ਲਈ ਕਰਦੇ ਨੇ। ਲੇਕਿਨ ਮੁਕਤਸਰ ਦਾ ਇੱਕ ਅਜਿਹੇ ਨੌਜਵਾਨ ਹੈ ਜੋ ਵਿਦੇਸ਼ਾਂ ਦੇ ਵਿੱਚ ਚੱਲਣ ਵਾਲਾ ਕਾਰੋਬਾਰ ਜੇ ਕਹਿ ਦਈਏ ਤਾਂ statue ਮੈਨ ਬਣ ਕੇ ਅ, ਮੁਕਤਸਰ ਦੇ ਵਿੱਚ ਆਪਣੇ ਮੇਲਿਆਂ ਦੇ ਉੱਪਰ ਜਾਂ ਫਿਰ ਕਿਸੇ ਤਿਉਹਾਰਾਂ ਦੇ ਉੱਪਰ ਬਾਜ਼ਾਰਾਂ ਦੇ ਵਿੱਚ ਖੜਾ ਮਿਲੂਗਾ। ਵੀਰੇ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੇ ਕਦੋਂ ਤੋਂ ਇਹ ਸਿਚੁਏਸ਼ਨ ਦੇ ਵਿੱਚ ਤੁਸੀਂ statue ਮੈਨ ਬਣ ਰਹੇ ਹੋ?
ਮੇਰਾ ਨਾਮ ਗੋਬਿੰਦ ਸਿੰਘ ਆ ਜੀ ਅਤੇ ਪਿੰਡ ਆਪਣਾ ਕੋਟਲੀ ਦੇਵਨ ਆ ਜੀ। ਅਤੇ ਇਹ ਜਿਹੜੀ ਸਪੈਸ਼ਨ ਹੈ ਜੀ, ਆਪਾਂ ਨੂੰ ਤਿੰਨ ਕੁ ਮਹੀਨੇ ਆਪਾਂ ਪਹਿਲਾਂ YouTube 'ਤੇ ਵੇਖਦੇ ਰਹੇ ਅਤੇ ਉਹ ਤੋਂ ਬਾਅਦ ਦੇ ਵਿੱਚ ਇਹ ਆਪਾਂ ਖੁਦ ਆਪਦੇ 'ਤੇ ਯੂਜ ਕਰਕੇ ਵੇਖਿਆ ਜੀ ਸਰ।
YouTube ਤੋਂ ਸ਼ੁਰੂ ਕੀਤਾ। ਵੈਸੇ ਤੁਸੀਂ ਕੰਮ ਕੀ ਕਰਦੇ ਹੋ? ਅ, ਕੋਈ ਲੇਬਰ ਦਾ ਹੈ ਜਾਂ ਫਿਰ ਕਿਸੇ ਅ, ਨੌਕਰੀ ਵਗੈਰਾ ਕਰਦੇ ਹੋ?
ਨਹੀਂ ਜੀ, ਮੈਂ ਲੇਬਰ ਦਾ ਕੰਮ ਹੀ ਕਰਦਾ ਜੀ, ਮੈਂ ਪੱਲੇਦਾਰੀ ਕਰਦਾ ਜੀ। ਅਤੇ ਜਦੋਂ ਉੱਧਰੋਂ ਛੁੱਟੀ ਹੁੰਦੀ, ਨਹੀਂ ਕੰਮ ਚੱਲਦਾ, ਬੰਦ ਹੁੰਦਾ ਜੀ, ਉਦੋਂ ਆਪਾਂ ਇੱਥੇ ਆ ਜਾਈਦਾ ਜੀ statue ਦੇ ਕੰਮ 'ਤੇ।
ਅ, ਕੜਾਕੇ ਦੀ ਠੰਡ ਹੈ, ਜੇ ਗੱਲ ਕਰਾਂ ਤਾਂ ਤੁਸੀਂ ਵੀ ਕੰਮ ਦੇ ਨਜ਼ਰ ਆ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਅ, ਲੇਬਰ ਦੇ ਕੰਮ ਦੇ ਨਾਲ ਤੁਸੀਂ ਇਸ ਨੂੰ ਕੰਮ ਅਪਣਾਇਆ, YouTube ਵੇਖ ਵੇਖ ਕੇ ਆਇਆ। YouTube ਤੇ ਕਿਸ ਤਰ੍ਹਾਂ ਤੁਹਾਨੂੰ ਇਹ ਸਾਹਮਣੇ ਆਈ ਕਿ ਇਹ ਚੀਜ਼ ਆਪਾਂ ਰੰਗ ਲਾ ਕੇ statue ਬਣੀਏ?
ਪਹਿਲਾਂ ਤਾਂ ਜੀ ਮੈਨੂੰ ਸ਼ੌਂਕ ਹੀ ਸੀਗਾ ਇਹ, ਮੈਂ ਵੈਸੇ ਹੀ ਕਰਦਾ ਰਹਿੰਦਾ ਸੀ ਕੰਮ ਇਹ। ਅਤੇ ਜਦੋਂ ਥੋੜ੍ਹਾ ਸਮਾਂ ਪਿਆ ਅਤੇ ਉਹ ਤੋਂ ਬਾਅਦ ਮਜਬੂਰੀ ਬਣ ਗਈ, ਜਦੋਂ ਵਿਆਹ ਵੂਹ ਦਾ ਚੱਕਰ ਬਣ ਗਿਆ ਜੀ, ਆਪਣੀ ਮਜਬੂਰੀ ਬਣ ਗਈ ਜੀ। ਉਹ ਤੋਂ ਬਾਅਦ ਫਿਰ ਹੁਣ ਉਹ ਤੋਂ ਬਾਅਦ ਕੰਮ ਸਟਾਰਟ ਹੀ ਕਰਤਾ ਜੀ ਇਹ। ਹਾਂਜੀ, ਹਾਂਜੀ
ਮਜਬੂਰੀ ਬਣ ਗਈ। ਬਿਲਕੁਲ। ਅ, ਅ, ਸ਼ੁਰੂਆਤ ਤੋਂ ਆਉਣੇ ਆ, ਜਦੋਂ ਤੁਸੀਂ ਸ਼ੁਰੂ ਕਰਦੇ ਹੋ ਰੰਗ ਲਾਉਣਾ ਕਿੰਨਾ ਕੁ ਔਖਾ ਲੱਗਦਾ ਸੀ? ਕੋਈ ਅਲਰਜੀ ਵੀ ਹੁੰਦੀ ਹੈ ਰੰਗ ਤੋਂ ਜਾਂ ਪੱਕੇ ਰੰਗ ਹੈ?
ਇਹ ਜੀ ਅਲਰਜੀ ਵੀ ਮੰਨ ਲਓ ਤਿੰਨ ਤਾਂ ਚਾਰ ਘੰਟੇ ਤੋਂ ਵੱਧ ਲੱਗਾ ਰਹੇ ਜੇ ਤਿੰਨ ਘੰਟਿਆਂ ਤੋਂ, ਫਿਰ ਇਹ ਅਲਰਜੀ ਵੀ ਕਰਦਾ ਹੀ ਹੈਗਾ ਜੀ। ਅਤੇ ਲਾਉਣਾ ਤਾਂ ਔਖਾ ਹੀ ਆ ਜੀ, ਤੁਹਾਨੂੰ ਪਤਾ ਹੀ ਆ। ਇਕੱਲੇ ਬੰਦੇ ਨੂੰ ਕੋਈ ਮ- ਮੰਨ ਲਓ ਵੀ ਨਾਲ ਹੋਵੇ ਫਿਰ ਤਾਂ ਲਾਉਣਾ ਸੌਖਾ ਜੀ, ਅਤੇ ਨਹੀਂ ਇਕੱਲੇ ਬੰਦੇ ਨੂੰ ਤਾਂ ਦਿੱਕਤ ਆਉਂਦੀ ਹੈ ਜੀ ਇਹ ਲਾਉਣ ਤੋਂ।
ਇਕੱਲੇ ਬੰਦੇ ਨੂੰ।
ਹਾਂਜੀ।
ਇਕੱਲੇ ਹੀ ਆਉਣੇ ਹੋ ਮੇਲਿਆਂ ਤਿਉਹਾਰਾਂ ਤੇ ਜਾਂ ਕੋਈ ਨਾਲ ਹੁੰਦਾ?
ਨਹੀਂ, ਮੁੰਡਾ ਹੁੰਦਾ ਸੀਗਾ ਨਾਲ ਪਹਿਲਾਂ ਮੇਰੇ, ਅਤੇ ਉਹ statue ਦਾ ਕੰਮ ਨਹੀਂ ਕਰਦਾ ਸੀ, statue ਦਾ ਕੰਮ ਇਕੱਲਾ ਹੀ ਕਰਦਾ ਸੀਗਾ। ਉਹ ਵੈਸੇ ਆ ਜਾਂਦਾ ਸੀ ਮੇਰੇ ਨਾਲ, ਜਿਵੇਂ ਤਿਆਰ ਹੋਣ ਦੇ ਵਿੱਚ ਮੇਰੀ ਹੈਲਪ ਕਰ ਦਿੰਦਾ ਸੀ ਜੀ।
ਤਿਆਰ ਹੋਣ ਚ ਹੈਲਪ ਕਰਦਾ ਸੀ। ਰੰਗ ਕਿੰਨੇ ਕੁ ਦਾ ਆਉਂਦਾ ਇਹ ਜਿਹੜਾ ਰੰਗ ਆ ਤੁਸੀਂ ਲਾਉਣੇ ਹੋ, ਚਾਹੇ ਗੋਲਡਨ ਆ ਜਾਂ ਸਿਲਵਰ ਆ? ਅੱਜ ਤੁਸੀਂ Silver man ਬਣ ਕੇ ਖੜੇ ਹੋ, ਅਕਸਰ ਹੀ ਤੁਹਾਨੂੰ ਤਸਵੀਰਾਂ 'ਚ ਵੇਖਦੇ ਆ ਕਿ ਬਾਜ਼ਾਰਾਂ 'ਚ ਜਦੋਂ ਖੜੇ ਹੁੰਦੇ ਹੋ ਗੋਲਡਨ ਵੀ ਹੁੰਦੇ ਹੋ। ਮਹਿੰਗਾ ਹੁੰਦਾ ਰੰਗ ਜਾਂ ਇਹ ਥੋੜ੍ਹੇ 'ਚ ਹੀ ਸਰਦਾ?
ਨਹੀਂ ਜੀ, ਰੰਗ ਮਹਿੰਗਾ ਹੈ, ਕਾਫੀ ਮਹਿੰਗਾ ਹੁੰਦਾ, ਇੱਕੀ ਸੌ ਰੁਪਏ ਦਾ ਕਿੱਲੋ ਆਉਂਦਾ ਜੀ ਰੰਗ ਇਹ, ਅਤੇ ਮਹਿੰਗਾ ਤਾਂ ਹੈਗਾ ਹੀ ਆ ਫਿਰ।
ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਮੇਲਾ ਮਾਘੀ ਜਦੋਂ ਦਾ ਸ਼ੁਰਾ- ਸ਼ੁਰੂ ਹੋਇਆ ਉਦੋਂ ਤੋਂ ਆਉਣ ਲੱਗੇ ਜਾਂ ਹੁਣ ਦੋ ਤਿੰਨ ਦਿਨਾਂ ਤੋਂ?
ਨਹੀਂ ਜੀ, ਦੋ ਦਿਨ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ ਤਾਂ, ਵੈਸੇ ਕੰਮ ਕਰਦਿਆਂ ਨੂੰ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਜੀ।
ਦਿਹਾੜੀ ਬਣ ਜਾਂਦੀ ਹੈ?
ਨਹੀਂ ਜੀ, ਦਿਹਾੜੀ ਘੱਟ ਵੱਧ ਹੀ ਬਣਦੀ ਹੈ ਜੀ ਇੱਥੇ। ਇਹਦਾ ਸੱਟੇ ਵਾਲਾ ਹਿਸਾਬ ਆ ਜੀ, ਕਿਸਮਤ ਆ। ਕਈ ਵਾਰੀ ਤਾਂ ਵਾਧੂ ਹੀ ਬਣ ਜਾਂਦੇ ਅਤੇ ਕਈ ਵਾਰੀ ਫਿਰ ਘਰੋਂ ਵੀ ਮੰਗਵਾਉਣੇ ਪੈਂਦੇ ਵੀ ਮੇਰੇ ਕੋਲ ਹੈ ਨਹੀਂ ਕਿ ਪੈਸੇ ਭੇਜ ਦਿਓ ਮੈਨੂੰ। ਹਾਂਜੀ।
ਘਰੋਂ ਵੀ ਮੰਗਾਉਣ ਪੱਲੋਂ ਪੈਂਦੇ ਜਾਣੀ ਕਹਿਣ ਦਾ।
ਪੱਲਿਓਂ ਪੈਂਦੇ ਆ ਜੀ, ਹਾਂਜੀ ਹਾਂਜੀ, ਪੱਲਿਓਂ ਪੈਂਦੇ ਆ।
ਲੋਕ ਆਉਂਦੇ ਆ, ਰਾਹ 'ਚ ਖੜੇ ਹੋ, ਤਸਵੀਰਾਂ ਲੈਂਦੇ ਆ, ਮਜ਼ਾਕ ਵੀ ਉੱਡਦਾ?
ਮਜ਼ਾਕ ਉਡਾਉਣ ਵਾਲੇ ਜ਼ਿਆਦਾ ਹੁੰਦੇ ਆ ਜੀ। ਮੰਨ ਲਓ ਵੀ ਜਿਹੜੇ ਆਪਾਂ ਨੂੰ ਸ਼ਾਬਾਸ਼ ਦੇਣ ਵਾਲੇ, ਉਹ ਤਾਂ ਸੌ 'ਚ ਦਸ ਬੰਦੇ ਹੋਣਗੇ, ਉਹ ਜਿਹੜੇ ਪੜ੍ਹੇ ਲਿਖੇ ਹੋਣਗੇ ਉਹੀ ਕਹਿਣਗੇ ਵੀ ਸ਼ਾਬਾਸ਼ ਠੀਕ ਆ ਜੀ, ਬਾਕੀ ਤਾਂ ਮਜ਼ਾਕ ਉਡਾਉਣ ਵਾਲੇ ਹੀ ਹੁੰਦੇ ਆ ਜੀ ਜ਼ਿਆਦਾ।
ਸੈਲਫੀਆਂ ਵੀ ਲੈਂਦੇ ਲੋਕ?
ਸੈਲਫੀਆਂ ਵੀ ਲੈਂਦੇ ਆ ਜੀ।
ਕੁਝ ਦੇ ਕੇ ਵੀ ਨਹੀਂ ਜਾਂਦੇ?
ਨਹੀਂ ਜੀ, ਦੇਣਾ ਇਹਨਾਂ ਨੇ ਕੀ ਹੈ, ਪੜ੍ਹਿਆ ਲਿਖਿਆ ਬੰਦਾ ਉਹ ਕਹਿਣ ਤੋਂ ਬਗੈਰ ਹੀ ਦੇ ਜਾਂਦਾ ਜੀ। ਨਹੀਂ ਤਾਂ ਜੇ ਆਪਾਂ ਆਖ ਦਈਏ ਤਾਂ ਵੀ ਕਹਿ ਦੇਣਗੇ ਆ ਗਏ, ਦੋ ਮਿੰਟ ਰੁਕ ਗਏ ਬਸ। ਹਾਂਜੀ।
ਬਿਲਕੁਲ, ਤਸਵੀਰਾਂ 'ਚ ਬਖੂਬੀ ਮੈਂ ਸਾਥੀ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਜਮਾਵੜਾ ਤਾਂ ਲੱਗਿਆ ਹੋਇਆ, ਲੇਕਿਨ ਜੋ statue ਮੈਨ ਬਣ ਕੇ ਇਹ ਗੋਬਿੰਦ ਖੜਾ ਹੋਇਆ, ਸਰਦੀ ਦਾ ਮੌਸਮ ਹੈ, ਦਸ ਤੋਂ ਥੱਲੇ ਟੈਂਪਰੇਚਰ ਜਾ ਰਿਹਾ ਹੈ, ਦੁਪਹਿਰ ਦਾ ਵੇਲਾ ਹੈ, ਤੇ ਜੇ ਲੋਕ ਨੇ ਇਹਦੇ ਕੋਲੇ ਖੜੇ ਹੋਏ ਨੇ, ਇਹਦੇ ਨਾਲ ਸੈਲਫੀਆਂ ਕਰਾਉਣ ਨੂੰ ਤਾਂ ਜਿਸ ਤਰ੍ਹਾਂ ਕਹਿ ਦਿੰਦਾ ਵੀ ਮਜ਼ਾਕ ਵੀ ਬਹੁਤ ਆਉਣ ਆਉਂਦੇ ਆ। ਹੋਰ ਬ- ਗੱਲਬਾਤ ਕਰਦੇ ਆ। ਗੋਬਿੰਦ, ਘਰਦਿਆਂ ਨੇ ਨਹੀਂ ਕਦੇ ਰੋਕਿਆ ਵੀ ਕਿਹੜੇ ਕੰਮ 'ਚ ਪੈ ਗਿਆ ਤੇ ਆਪਾਂ ਨੂੰ ਤਾਂ ਦਿਹਾੜੀ ਵਾਲੇ ਹੀ ਠੀਕ ਹੈ?
ਨਹੀਂ, ਘਰਦਿਆਂ ਨੂੰ ਕਾਫੀ ਟਾਈਮ ਤੋਂ ਪਹਿਲਾਂ ਪਤਾ ਨਹੀਂ ਲੱਗਿਆ ਹੈਗਾ ਜੀ। ਮੁੜ ਕੇ ਜਦੋਂ ਮੈਂ ਇੰਟਰਵਿਊ ਹੋਈ ਸੀ ਮੇਰੀ ਘਰੇ ਜੀ, ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਘਰੇ ਜੀ।
ਹੂੰ।
ਹਾਂਜੀ।
ਕਿੰਨੇ ਸਮੇਂ ਬਾਅਦ ਪਤਾ ਲੱਗਿਆ ਵੀ ਘਰੇ ਤੂੰ ਸਿਲਵਰ ਜਾਂ ਗੋਲਡਨ ਮੈਨ ਬਣਦਾ?
ਤਿੰਨ ਚਾਰ ਮਹੀਨੇ ਬਾਅਦ ਪਤਾ ਲੱਗਿਆ ਜੀ ਘਰੇ। ਹਾਂਜੀ।
ਅਹ, ਤਿੰਨ ਚਾਰ। ਹੁਣ ਕਿੰਨਾ ਕੁ ਸਪੋਰਟ ਕਰਦੇ, ਕਹਿੰਦੇ ਆ ਵੀ ਕੋਈ ਨਹੀਂ ਜਾਇਆ ਜਾਂ ਦਿਹਾੜੀ ਵਾਲੇ ਵਿੱਚ?
ਹੁਣ ਵੀ ਜਦੋਂ ਨਹੀਂ ਕੰਮ ਚੱਲਦਾ ਜੀ ਲੇਬਰ ਦਾ, ਪੱਲੇਦਾਰੀ ਦਾ ਕੰਮ, ਹੁਣ ਠੰਡ ਆ ਪੂਰੀ ਫੁੱਲ, ਹੁਣ ਸਾਰੇ ਕੰਮ ਠੱਪ ਹੋਏ ਪਏ, ਬੰਦ ਹੋਏ ਪਏ ਆ ਜੀ। ਹੁਣ ਫਿਰ ਮਜਬੂਰੀ ਆ, ਹੋਰ ਤਾਂ ਕੁਛ ਕਰ ਵੀ ਨਹੀਂ ਸਕਦੇ ਜੀ ਆਪਾਂ, ਤੇ ਫਿਰ ਆ ਜਾਈਦਾ ਜੀ ਇੱਧਰ।
ਆ ਜਾਂਦੇ ਹੋ। ਲਗਾਤਾਰ ਠੰਡ ਦੇ ਮੌਸਮ ਦੇ ਵਿੱਚ ਕਪਕਪੀ ਤਾਂ ਤੁਹਾਨੂੰ ਵੀ ਛਿੜੀ ਹੋਈ ਹੈ, ਕੰਬਣੀ ਤਾਂ ਚੜੀ ਵੀ ਹੈ ਤੁਹਾਨੂੰ ਵੀ ਹੁਣ।
ਹਾਂਜੀ ਹਾਂਜੀ, ਕੰਬੀ ਤਾਂ ਜਾਂਦੇ ਹੀ ਆ ਫਿਰ।
ਫਿਰ ਕਿੰਨਾ ਸਮਾਂ ਖੜਦੇ ਹੋ, ਕਿੰਨੇ ਟਾਈਮ ਤੇ ਆਉਣੇ ਹੋ?
ਮੈਂ ਤਿੰਨ ਕੁ ਘੰਟੇ ਹੀ ਲਾਉਣਾ ਜੀ, ਜ਼ਿਆਦਾ ਟਾਈਮ ਨਹੀਂ ਲਾਉਂਦਾ ਹੈਗਾ ਮੈਂ। ਹਾਂਜੀ। ਬਸ ਚਾਰ ਕੁ ਵਜੇ ਆ ਜਾਈਦਾ ਜੀ, ਸੱਤ ਸਾਢੇ ਸੱਤ ਵਜੇ, ਅੱਠ ਵਜੇ ਜਾ ਵੜੀਦਾ ਜੀ।
ਹੋਰ ਕੋਈ ਰੁਜ਼ਗਾਰ ਦਾ ਸਾਧਨ ਇਸ ਤੋਂ ਬਿਨਾਂ, ਜੇ ਪੱਲੇਦਾਰੀ ਤੋਂ ਬਿਨਾਂ ਕੋਈ ਮਿਸਤਰੀ ਨਾਲ ਵੀ ਦਿਹਾੜੀ ਜਾਂਦੇ ਹੋ ਜਾਂ ਇਕੱਲਾ ਆਹੀ ਗੋਲਡਨ ਜਾਂ ਪੱਲੇਦਾਰੀ ਹੈ?
ਲੇਬਰ ਦਾ ਕੰਮ ਕੋਈ ਵੀ ਮਿਲ ਜੇ ਜਾ ਵੜੀਦਾ ਜੀ ਆਪਾਂ, ਮਿਸਤਰੀ ਨਾਲ ਦਿਹਾੜੀ ਵੀ ਜਾ ਵੜੀਦਾ, ਤੇ ਮੰਨ ਲਾ ਜਾਂ ਜ਼ਿਮੀਂਦਾਰਾਂ ਦਾ ਰੇਹ ਸਪਰੇਅ ਦਾ ਹੁੰਦਾ ਜੀ, ਕੋਈ ਕੰਮ ਮਿਲ ਜੇ ਜਾ ਵੜੀਦਾ ਜੀ ਆਪਾਂ। ਜਦੋਂ ਕੰਮ ਨਹੀਂ ਫਿਰ ਕ- ਗੱਲ ਬਣਦੀ ਕੋਈ, ਉਦੋਂ ਆ ਜਾਈਦਾ ਜੀ ਇੱਧਰ ਫਿਰ। ਹਾਂਜੀ।
ਅੱਧੋ ਵੱਧ ਲੋਕ ਅ, ਜੇ ਤੁਹਾਨੂੰ ਉਤਸ਼ਾਹ ਵੀ ਦਿੰਦੇ ਆ, ਕੋਈ ਅ, ਹੌਸਲਾ ਵੀ ਦਿੰਦੇ ਆ, ਹੋਰ ਕੰਮ ਵਧਾ ਲਾ ਆਪਦਾ ਜਾਂ ਕੁਝ ਕਰ ਲਾ?
ਕਹਿ ਦਿੰਦੇ ਆ ਜੀ ਜਾਂ ਕਈ ਜਿਵੇਂ ਪੜ੍ਹੇ ਲਿਖੇ ਲੋਕ ਆ, ਉਹ ਕਹਿ ਦਿੰਦੇ ਆ ਸ਼ਾਬਾਸ਼ ਏ ਵੀ ਖਿੱਚ ਕੇ ਰੱਖ ਕੰਮ, ਵਧੀਆ ਕੰਮ ਆ, ਤੇ ਨਹੀਂ ਤਾਂ ਫਿਰ ਮਜ਼ਾਕ ਤਾਂ ਉਡਾਈ ਜਾਂਦੇ ਰਹਿੰਦੇ ਆ ਜੀ। ਹਾਂਜੀ।
ਬਿਲਕੁਲ, ਅਕਸਰ ਹੀ ਲੋਕ ਜੋ ਕਹਿ ਦਈਏ ਤਾਂ ਮਜ਼ਾਕ ਦੇ ਪਾਤਰ ਅ, ਗੋਬਿੰਦ ਨੂੰ ਬਣਾਉਂਦੇ ਨੇ, ਲੇਕਿਨ ਗੋਬਿੰਦ ਦੀ ਜੋ ਮਿਹਨਤ ਹੈ ਉਹ ਆਪਾਂ ਬਖੂਬੀ ਤਸਵੀਰਾਂ ਦੇ ਵਿੱਚ ਵੇਖ ਸਕਦੇ ਹਾਂ। ਤੇ ਗੋਬਿੰਦ ਤੁਸੀਂ ਵੇਖ ਸਕਦੇ ਹੋ statue ਦਾ ਬਣਦਾ, ਤਿੰਨ ਤੋਂ ਚਾਰ ਘੰਟੇ ਇੱਥੇ ਖੜਦਾ, ਲੋਕ ਇਹਦੇ ਕੋਲੇ ਸੈਲਫੀਆਂ ਲੈਂਦੇ ਆ। ਲੇਕਿਨ ਜੋ ਗੋਬਿੰਦ ਦਾ ਕਹਿਣਾ ਸੀ ਕਿ ਕਦੇ ਕਦੇ ਇਹਨੂੰ ਆਮਦਨ ਉਨੀ ਹੋ ਜਾਂਦੀ ਹੈ ਜਿੰਨੀ ਉਹਨੂੰ ਲੋੜ ਤੋਂ ਵੱਧ ਵੀ ਹੋ ਜਾਂਦੀ ਆ, ਲੇਕਿਨ ਕਦੇ ਘਾਟਾ ਵੀ ਪੈ ਜਾਂਦਾ ਤੇ ਘਰੋਂ ਵੀ ਆਮਦਨ, ਇਨਕਮ ਜੇ ਕਹਿ ਦਈਏ ਸੋਰਸ ਹੈ, ਉਹ ਪੈਸੇ ਮੰਗਾਉਣੇ ਪੈਂਦੇ ਆ। ਇਨਕਮ ਦਾ ਸੋਰਸ ਤਾਂ ਬੇਸ਼ੱਕ ਇਸਨੇ ਆਪਣਾ ਇਹ ਚੁਣਿਆ ਹੋਇਆ ਹੈ ਕਿ statue ਮੈਨ ਬਣ ਕੇ, ਚਾਹੇ ਗੋਲਡਨ ਹੋਵੇ ਚਾਹੇ ਸਿਲਵਰ ਹੋਵੇ। ਪਰ ਅਖੀਰਲਾ ਸਵਾਲ ਆ ਗੋਬਿੰਦ, ਜਿਹੜੀ ਨੌਜਵਾਨ ਪੀੜ੍ਹੀ ਹੈ ਵਿਦੇਸ਼ਾਂ ਦੇ ਵਿੱਚ ਰੁੱਖ ਕਰ ਰਹੀ ਹੈ ਜਾਂ ਫਿਰ ਨਸ਼ਿਆਂ ਦੇ ਵਿੱਚ ਰੁਲੀ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖ, ਬਾਹਰ ਜਾਣ ਦਾ ਤਾਂ ਨਹੀਂ ਹੈਗਾ ਜੀ ਕੋਈ ਫਾਇਦਾ। ਜੇ ਮੰਨ ਲਓ ਵੀ ਇੱਥੇ ਹੀ ਮਿਹਨਤ ਕਰਕੇ ਖਾਓ ਜੀ, ਠੀਕ ਹੈ, ਨਸ਼ੇ ਤੋਂ ਕੰਟਰੋਲ ਕਰੋ ਜੀ ਥੋੜ੍ਹਾ ਜਿਹਾ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ। ਹਾਂਜੀ, ਨਸ਼ਾ ਕੰਟਰੋਲ ਕਰੋ, ਬਸ ਸਹੀ ਹੈ ਜੀ।
ਬਿਲਕੁਲ, ਨਸ਼ਾ ਕੰਟਰੋਲ ਤੇ ਜਿਹੜੇ ਲੋਕ ਇੱਥੇ ਅ, ਕ- ਗੋਬਿੰਦ ਦਾ ਕਹਿਣਾ ਕਿ ਨਸ਼ਾ ਇੱਥੇ ਕੰਟਰੋਲ ਕੀਤਾ ਜਾ ਸਕਦਾ ਹੈ ਤੇ ਨਾਲ ਹੀ ਜੇ ਗੱਲ ਕਰਾਂ ਤਾਂ ਇੱਥੇ ਰਹਿ ਕੇ ਆਪਦਾ ਕਾਰੋਬਾਰ ਵੀ ਚਲਾਇਆ ਜਾ ਸਕਦਾ ਹੈ। ਤੇ ਜਿਸ ਤਰ੍ਹਾਂ ਤੁਸੀਂ ਬਖੂਬੀ ਦੇਖ ਸਕਦੇ ਹੋ, ਮੇਰੇ ਪਿੱਛੇ ਵੀ ਲੋਕਾਂ ਦਾ ਜਮਾਵੜਾ ਲੱਗਿਆ ਹੋਇਆ ਕਿ Silver man ਦੇ ਨਾਲ ਫੋਟੋਆਂ ਕਰਾ ਲਈਏ ਜਾਂ ਫਿਰ ਅ, ਇੱਥੇ ਤਮਾਸ਼ਬੀਨ ਬਣ ਕੇ ਖੜ ਜਾਂਦੇ ਨੇ। ਲੇਕਿਨ ਜੋ ਲੋ- ਗੋਬਿੰਦ ਦਾ ਆਪਣੀ ਮਿਹਨਤ ਸਦਕਾ ਇੱਥੋਂ ਤੱਕ ਪਹੁੰਚਿਆ ਤੇ ਦੇਖ ਸਕਦੇ ਹੋ ਕਿ ਠੰਡ ਕਿੰਨੀ ਜ਼ਿਆਦਾ ਹੈ, ਮੂੰਹ ਦੇ ਵਿੱਚੋਂ ਭਾਫਾਂ ਵੀ ਨਿਕਲਣੀਆਂ ਸ਼ੁਰੂ ਹੋ ਗਈਆਂ ਹਨ ਤੇ ਕੜਕਦੀ ਠੰਡ ਹੈ, ਤੇ ਹਜੇ ਵੀ ਉਹ ਇਸ ਜਗ੍ਹਾ ਦੇ ਉੱਪਰ ਖੜਾ ਹੋਇਆ ਕਿ ਤਾਂ ਜੋ ਉਸ ਨੂੰ ਚੰਗੀ ਇਨਕਮ ਹੋ ਸਕੇ, ਆਪਦੇ ਘਰ ਦਾ ਗੁਜ਼ਾਰਾ ਕਰ ਸਕੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੁੱਡੀ, ABP Sanjha.